ਸਤਿ ਸ਼੍ਰੀ ਅਕਾਲ ਜੀ, ਹਮਦਰਦ ਟੀਵੀ ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਮੈਂ ਪ੍ਰਵਿੰਦਰ ਸਵਾਗਤ ਕਰਦਾ ਹਾਂ। ਇਸ ਵੇਲੇ ਦੀ ਵੱਡੀ ਅਤੇ ਅਹਿਮ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ ਜੋ ਜੁੜੀ ਹੋਈ ਹੈ ਪੰਜਾਬ ਦੀ ਸਿਆਸਤ ਨਾਲ, shiromani_akali_dal ਦੇ ਨਾਲ, ਜਿਸ ਦੀ ਮੁੜ ਸੁਰਜੀਤੀ ਨੂੰ ਲੈ ਕੇ ਨਵੇਂ ਜਿਹੜੇ ਹੁਕਮ ਨੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੇ ਵੱਲੋਂ ਜਾਰੀ ਕੀਤੇ ਗਏ ਸਨ। ਉਹਨਾਂ ਹੁਕਮਾਂ ਦੇ ਤਹਿਤ ਅੱਜ ਬੇਸ਼ੱਕ ਨਵੀਂ ਭਰਤੀ ਸ਼ੁਰੂ ਹੋ ਚੁੱਕੀ ਹੈ, ਪਰ ਨਵੀਂ ਭਰਤੀ ਸ਼ੁਰੂ ਹੁੰਦਿਆਂ ਹੀ ਜਿਹੜੇ ਕਿ ਪੰਜ ਕਮੇਟੀ ਦੇ ਮੈਂਬਰ ਹੈਗੇ ਨੇ ਉਹਨਾਂ ਦੇ ਉੱਪਰ ਵੱਡੇ ਸਵਾਲ ਖੜੇ ਕਰ ਦਿੱਤੇ ਗਏ ਨੇ shiromani_akali_dal ਦੇ ਆਗੂ ਪਰਮਬੰਸ ਸਿੰਘ ਬੰਟੀ ਰੋਮਾਣਾ ਦੇ ਵੱਲੋਂ। ਬਾਕਾਇਦਾ ਜਿਹੜੇ ਸਵਾਲ ਕੀਤੇ ਗਏ ਨੇ ਉਹਨਾਂ ਸਵਾਲਾਂ ਦੇ ਜਵਾਬ ਮੰਗੇ ਗਏ ਨੇ ਇਹਨਾਂ ਪੰਜ ਮੈਂਬਰੀ ਕਮੇਟੀ ਦੇ ਮੈਂਬਰਾਂ ਦੇ ਕੋਲੋਂ ਕਿ ਆਖਰਕਾਰ ਕਿਸ ਆਧਾਰ ਦੇ ਉੱਪਰ ਤੁਸੀਂ ਜਿਹੜੀ ਕਿ ਨਵੀਂ ਭਰਤੀ ਦੀ ਸ਼ੁਰੂਆਤ ਕਰ ਰਹੇ ਹੋ। ਅਤੇ ਉਹਨਾਂ ਇਹ ਵੀ ਕਿਹਾ ਕਿ ਕੁਝ ਜਿਹੜੇ ਅਜਿਹੇ ਲੋਕ ਹੈਗੇ ਨੇ ਜੋ ਸ਼੍ਰੀ ਅਕਾਲ ਤਖਤ ਸਾਹਿਬ ਦੀ ਆੜ ਦੇ ਵਿੱਚ ਆਪਣੇ ਨਿੱਜੀ ਹਿੱਤਾਂ ਦੀ ਪੂਰਤੀ ਦੇ ਲਈ ਲੱਗੇ ਹੋਏ ਨੇ। ਪੰਜ ਮੈਂਬਰੀ ਕਮੇਟੀ ਦੇ ਨਾਲ ਨਾਲ ਬੰਟੀ ਰੋਮਾਣਾ ਦੇ ਵੱਲੋਂ ਗਿਆਨੀ ਹਰਪ੍ਰੀਤ ਸਿੰਘ ਨੂੰ ਵੀ ਜਿਹੜਾ ਕਿ ਲਪੇਟੇ ਦੇ ਵਿੱਚ ਲਿਆ ਗਿਆ ਕਿ ਤੁਸੀਂ ਅਜਿਹਾ ਕਿਉਂ ਕਰ ਰਹੇ ਹੋ, ਜਦ ਪਹਿਲੇ ਹੁਕਮ ਜਾਰੀ ਹੋਏ ਸਨ ਤਾਂ ਉਹਨਾਂ ਹੁਕਮਾਂ ਦੀ ਪਾਲਣਾ ਨਾ ਕਰਦਿਆਂ ਹੋਇਆਂ ਤੁਸੀਂ ਇੱਕ ਵੱਖਰਾ ਹੀ ਚੁੱਲ੍ਹਾ ਲਗਾਉਣ ਦੀ ਜਿਹੜੀ ਆ ਉਹ ਤਿਆਰੀ ਵਿੱਢੀ ਹੋਈ ਆ ਤੇ ਤੁਸੀਂ ਹੁਣ ਬਲਦੀ ਦੇ ਉੱਪਰ ਤੇਲ ਪਾਉਣ ਦੀ ਕੋਸ਼ਿਸ਼ ਦੇ ਵਿੱਚ ਜੁਟੇ ਹੋਏ ਹੋ, ਵੱਖਰੀ ਜਿਹੜੀ ਕਿ ਇੱਕ ਪਾਰਟੀ ਜਿਹੜੀ ਆ ਉਹ ਬਣਾਉਣ ਦੀ ਫਿਰਾਕ ਦੇ ਵਿੱਚ ਹੈਗੇ ਹੋ। ਤਮਾਮ ਸਵਾਲ ਕੀਤੇ ਗਏ ਹੈਗੇ ਨੇ ਤੇ ਨਾਲ ਹੀ ਬੰਟੀ ਰੋਮਾਣਾ ਦੇ ਵੱਲੋਂ ਇਸ ਗੱਲ ਦਾ ਵੀ ਜ਼ਿਕਰ ਕੀਤਾ ਗਿਆ ਕਿ ਤੁਸੀਂ ਇਹ ਵੀ ਦੱਸੋ ਕਿ ਆਖਿਰਕਾਰ ਜਿਹੜੇ ਕਿ ਪੰਜ ਮੈਂਬਰੀ ਕਮੇਟੀ ਉਹਨਾਂ ਦੇ ਵਿੱਚ ਪੂਰਨ ਗੁਰਸਿੱਖ ਕੌਣ ਹੈ। ਜਿਸ ਤਰ੍ਹਾਂ ਦੇ ਨਾਲ ਦੋ ਦਸੰਬਰ ਦਾ ਦਿਨ ਯਾਦ ਹੀ ਹੋਣਾ ਜਦੋਂ ਤਮਾਮ ਜਿਹੜੇ ਕਿ akali dal ਦੇ ਲੀਡਰਾਂ ਨੂੰ ਸਜ਼ਾ ਸੁਣਾਈ ਜਾ ਰਹੀ ਸੀਗੀ ਸ਼੍ਰੀ ਅਕਾਲ ਤਖਤ ਸਾਹਿਬ ਤੋਂ, ਤਾਂ ਫਿਰ ਕੁਝ ਅਜਿਹੇ ਜਿਹੜੇ ਕਿ ਆਗੂ ਸਨ ਜਿਨ੍ਹਾਂ ਦੇ ਵਿੱਚ ਆਪਾਂ ਕਹਿ ਲਈਏ ਬਲਵੰਤ ਸਿੰਘ ਰਾਜੋਆਣਾ ਹੋ ਗਿਆ ਜਾਂ ਹੋਰ ਅਜਿਹੇ ਆਗੂ ਸਨ ਜਿਨ੍ਹਾਂ ਨੂੰ ਇਸ ਕਰਕੇ ਸਜ਼ਾ ਤੋਂ ਲਾਂਭੇ ਕਰ ਦਿੱਤਾ ਗਿਆ ਕਿ ਤੁਸੀਂ ਪੂਰਨ ਸਿੱਖ ਨਹੀਂ ਹੈਗੇ ਹੋ, ਤਾਂ ਫਿਰ ਬਾਅਦ ਦੇ ਵਿੱਚ ਉਹਨਾਂ ਦਾ ਸਨਮਾਨ ਕੀਤੇ ਜਾਣ ਦੇ ਉੱਪਰ ਬੰਟੀ ਰੋਮਾਣਾ ਦੇ ਵੱਲੋਂ ਤਿੱਖੇ ਸਵਾਲ ਕੀਤੇ ਗਏ ਨੇ ਅਤੇ ਨਾਲ ਹੀ ਉਹਨਾਂ ਇਹ ਵੀ ਕਿਹਾ ਕਿ ਨਵੀਂ ਭਰਤੀ ਜਿਸ ਦੀ ਤੁਸੀਂ ਅੱਜ ਸ਼ੁਰੂਆਤ ਕਰ ਰਹੇ ਹੈਗੇ ਹੋ ਕਿ ਉਸ ਨੂੰ ਲੈ ਕੇ ਕੋਈ ਲਿਖਤੀ ਰੂਪ ਦੇ ਵਿੱਚ ਪੱਤਰ ਜਾਰੀ ਹੋਇਆ ਸ਼੍ਰੀ ਅਕਾਲ ਤਖਤ ਸਾਹਿਬ ਤੋਂ, ਜਿਸ ਦੇ ਆਧਾਰ ਤੇ ਤੁਸੀਂ ਨਵੀਂ ਭਰਤੀ ਜਿਹੜੀ ਕਿ ਗੱਲ ਆਖ ਰਹੇ ਹੈਗੇ ਹੋ ਜਾਂ ਨਵੀਂ ਭਰਤੀ ਅੱਜ ਜਿਹੜੀ ਹੈ ਸ਼੍ਰੀ ਦਰਬਾਰ ਸਾਹਿਬ ਵਿਖੇ ਅਰਦਾਸ ਉਪਰੰਤ ਸ਼ੁਰੂ ਕੀਤੀ ਗਈ ਹੈ। ਉਹਨਾਂ ਇਹ ਵੀ ਸਵਾਲ ਕੀਤਾ ਹੈ ਕਿ ਆਖਿਰਕਾਰ ਸੱਤ ਮੈਂਬਰੀ ਕਮੇਟੀ ਦੇ ਵਿੱਚੋਂ ਪੰਜ ਮੈਂਬਰ ਕਿਵੇਂ ਰਹਿ ਗਏ ਅਤੇ ਉਹਨਾਂ ਇਸ ਸੰਬੰਧੀ ਵੀ ਜਿਹੜੀ ਹੈ ਸਵਾਲ ਪੁੱਛਦਿਆਂ ਹੋਇਆਂ ਜੋ ਤਮਾਮ ਇਲਜ਼ਾਮ ਲਗਾਏ ਹੈਗੇ ਨੇ ਮੈਂਬਰ ਕਮੇਟੀਆਂ ਦੇ ਉੱਪਰ ਕਿ ਕਮੇਟੀ ਦੇ ਮੈਂਬਰਾਂ ਦੇ ਉੱਪਰ ਕਿ ਤੁਸੀਂ ਆਖਿਰਕਾਰ ਕਿਉਂ ਜਿਹੜਾ ਕਿ ਇਸ ਤਰ੍ਹਾਂ ਦੇ ਨਾਲ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਦੀਆਂ ਉਲੰਘਣਾ ਕਰ ਰਹੇ ਹੈਗੇ ਹੋ। ਉਹਨਾਂ ਇਹ ਵੀ ਗੱਲ ਪੁੱਛੀ ਹੈ ਕਿ ਪਹਿਲਾਂ ਜਿਹੜੇ ਕਿ ਹੁਕਮ ਜਾਰੀ ਹੋਏ ਸਨ ਉਹਨਾਂ ਦੇ ਵਿੱਚ ਇਸ ਗੱਲ ਦਾ ਵੀ ਜ਼ਿਕਰ ਕੀਤਾ ਗਿਆ ਕਿ ਜਿੰਨੇ ਵੀ ਬਾਗੀ ਹੈਗੇ ਨੇ ਉਹ ਦਾਗੀਆਂ ਦੇ ਨਾਲ ਮਿਲ ਕੇ ਇੱਕੋ ਚੁੱਲ੍ਹਾ ਕਲਣ, ਬਾਕੀ ਚੁੱਲ੍ਹੇ ਸਮੇਟ ਕੇ ਇੱਕ ਹੀ ਚੁੱਲ੍ਹੇ ਦੇ ਉੱਪਰ ਜਿਹੜਾ ਕਿ ਆ ਕੇ ਪਰ shiromani_akali_dal ਦੀ ਮਜ਼ਬੂਤੀ ਲਈ ਕੰਮ ਕਰਨ। ਕੀ ਅਜਿਹਾ ਹੋਇਆ ਨਹੀਂ ਹੋਇਆ? ਅਤੇ ਇਸ ਤੋਂ ਬਾਅਦ ਜਿਹੜੀ ਕਿ ਅੱਜ ਨਵੀਂ ਭਰਤੀ ਸ਼ੁਰੂ ਕੀਤੀ ਗਈ ਹੈ, ਇਸ ਨੂੰ ਲੈ ਕੇ ਕੀ ਕੁਝ ਕਿਹਾ ਬੰਟੀ ਰੋਮਾਣਾ ਦੇ ਵੱਲੋਂ, ਆਓ ਸੁਣਦੇ ਹਾਂ।
ਸਾਰੀ ਸੰਗਤ ਨੂੰ ਫਤਿਹ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੇਰਾ ਸੰਗਤ ਦੇ ਸਨਮੁਖ ਹੋਣ ਦਾ ਮੁੱਖ ਮਕਸਦ ਇਹ ਹੈ ਕਿ ਕੁਝ ਲੋਕ ਜਿਹੜੇ ਅਕਾਲ ਤਖਤ ਸਾਹਿਬ ਦੀ ਆੜ ਲੈ ਕੇ ਆਪਦੀ ਸਿਆਸਤ ਕਰ ਰਹੇ ਆ, ਸਿਆਸੀ ਰੋਟੀਆਂ ਸੇਕ ਰਹੇ ਆ, ਅਕਾਲ ਤਖਤ ਸਾਹਿਬ ਦੇ ਨਾਲ ਵੱਡਾ ਧਰੋਹ ਕਰ ਰਹੇ ਆ, ਮੈਂ ਉਹ ਲੋਕ ਐਕਸਪੋਜ਼ ਕਰਨੇ ਚਾਹਣਾ, ਉਹਨਾਂ ਦੇ ਚਿਹਰੇ ਸੰਗਤ ਦੇ ਸਾਹਮਣੇ ਰੱਖਣੀ ਚਾਹਣਾ। ਅੱਜ ਕੁਝ ਲੋਕ ਇੱਕ ਪੰਜ ਮੈਂਬਰੀ ਕਮੇਟੀ ਬਣਾ ਕੇ, ਖੁਦ ਬਣਾਈ ਪੰਜ ਮੈਂਬਰੀ ਕਮੇਟੀ, ਉਹਨੂੰ ਅਕਾਲ ਤਖਤ ਸਾਹਿਬ ਦੀ ਆੜ ਦੇ ਵਿੱਚ ਇਹ ਕਹਿ ਕੇ ਕਿ ਅਕਾਲ ਤਖਤ ਸਾਹਿਬ ਵੱਲੋਂ ਬਣਾਈ ਪੰਜ ਮੈਂਬਰੀ ਕਮੇਟੀ ਹੈ, ਇੱਕ ਪਾਰਟੀ ਕਿਸੇ ਪਾਰਟੀ ਦੀ ਭਰਤੀ ਸ਼ੁਰੂ ਕਰਨ ਜਾ ਰਹੇ ਆ। ਮੈਂ ਸਵਾਲ ਪੁੱਛਣੇ ਚਾਹਣਾ ਉਹਨਾਂ ਪੰਜਾਂ ਮੈਂਬਰਾਂ ਨੂੰ ਵੀ ਤੇ ਹਰਪ੍ਰੀਤ ਸਿੰਘ ਨੂੰ ਵੀ, ਜਿਹੜਾ ਅੱਜ ਉੱਥੇ ਗਿਆਨੀ ਹਰਪ੍ਰੀਤ ਮੌਜੂਦ ਹੈ, ਕਿਉਂਕਿ ਉਹ ਦੋ ਦਸੰਬਰ ਵਾਲੇ ਹੁਕਮਨਾਮਿਆਂ ਦੇ ਉੱਪਰ ਗਿਆਨੀ ਹਰਪ੍ਰੀਤ ਦੇ ਵੀ ਦਸਤਖਤ ਹੈ। ਅਕਾਲ ਤਖਤ ਸਾਹਿਬ ਦੇ ਹੁਕਮ ਮੁਤਾਬਕ ਸੱਤ ਮੈਂਬਰੀ ਕਮੇਟੀ ਬਣਾਈ ਗਈ ਸੀ, ਜਿਹਦੀ ਅਗਵਾਈ ਸਰਦਾਰ ਹਰਜਿੰਦਰ ਸਿੰਘ ਧਾਮੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਿਹੜੇ ਪ੍ਰਧਾਨ ਹੈ, ਉਹਨਾਂ ਨੂੰ ਦਿੱਤੀ ਗਈ ਸੀ। ਮੇਰਾ ਸਵਾਲ ਉਹ ਪੰਜਾਂ ਮੈਂਬਰਾਂ ਨੂੰ ਤੇ ਗਿਆਨੀ ਹਰਪ੍ਰੀਤ ਨੂੰ ਇਹ ਹੈ ਕਿ ਉਹ ਸੱਤ ਮੈਂਬਰੀ ਕਮੇਟੀ ਪੰਜ ਮੈਂਬਰੀ ਕਿਵੇਂ ਬਣੀ? ਇਸ ਗੱਲ ਦਾ ਦੱਸ ਦੇਣ ਕਿ ਕੋਈ ਅਕਾਲ ਤਖਤ ਸਾਹਿਬ ਦਾ ਨਵਾਂ ਆਦੇਸ਼ ਆਇਆ, ਕੋਈ ਅਕਾਲ ਤਖਤ ਸਾਹਿਬ ਨੇ ਉਸ ਪੰਜ ਮੈਂਬਰੀ ਕਮੇਟੀ ਨੂੰ ਪ੍ਰਵਾਨ ਕਰਦਿਆਂ ਕੋਈ ਪੱਤਰ ਜਾਰੀ ਕੀਤਾ? ਜੇ ਕੀਤਾ ਤਾਂ ਉਹ ਸੰਗਤ ਦੇ ਸਾਹਮਣੇ ਰੱਖਣ, ਜੇ ਨਹੀਂ ਕੀਤਾ ਫਿਰ ਇਹ ਸੰਗਤ ਤੋਂ ਮਾਫੀ ਮੰਗਣ, ਅਕਾਲ ਤਖਤ ਸਾਹਿਬ ਤੇ ਜਾ ਕੇ ਮਾਫੀ ਮੰਗਣ ਕਿ ਅਸੀਂ ਅਕਾਲ ਤਖਤ ਸਾਹਿਬ ਦਾ ਨਾਂ ਦੀ ਗਲਤ ਵਰਤੋਂ ਕੀਤੀ ਹੈ ਆਪਦੇ ਨਿੱਜੀ ਹਿੱਤਾਂ ਵਾਸਤੇ। ਸੱਤ ਮੈਂਬਰੀ ਕਮੇਟੀ ਚੋਂ ਦੋ ਮੈਂਬਰ ਸਰਦਾਰ ਹਰਜਿੰਦਰ ਸਿੰਘ ਧਾਮੀ ਤੇ ਬਡੂੰਗਰ ਸਾਹਿਬ ਨੇ ਅਸਤੀਫਾ ਦਿੱਤਾ ਸੀ, ਪਰ ਉਹ ਅਸਤੀਫਾ ਅਜੇ ਤੱਕ ਪ੍ਰਵਾਨ ਨਹੀਂ ਹੋਇਆ। ਉਸ ਵੇਲੇ ਦੇ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਜੀ ਧਾਮੀ ਸਾਹਿਬ ਦੇ ਘਰ ਗਏ ਸੀ ਉਹਨਾਂ ਨੂੰ ਕਹਿਣ ਕਿ ਤੁਸੀਂ ਅਸਤੀਫਾ ਵਾਪਸ ਲੈ ਕੇ ਇਸ ਕਮੇਟੀ ਦੀ ਅਗਵਾਈ ਲਓ ਤੇ ਭਰਤੀ ਦਾ ਦੀ ਨਿਗਰਾਨੀ ਕਰੋ ਸਾਰੀ। ਤੇ ਹਜੇ ਤੱਕ ਅਸਤੀਫਾ ਤਾਂ ਪ੍ਰਵਾਨ ਨਹੀਂ ਹੋਇਆ ਤੇ ਤੁਸੀਂ ਪਹਿਲਾਂ ਹੀ ਦੋ ਮੈਂਬਰ ਕੱਢ ਕੇ ਤੇ ਆਪਦੇ ਮਨਮਰਜ਼ੀ ਦੀ ਪੰਜ ਮੈਂਬਰੀ ਕਮੇਟੀ ਬਣਾ ਕੇ ਉਹਨੂੰ ਇਹ ਪੇਸ਼ ਕਰਕੇ ਲੋਕਾਂ ਵੱਲੋਂ ਕਿ ਅਕਾਲ ਤਖਤ ਸਾਹਿਬ ਵੱਲੋਂ ਬਣਾਈ ਪੰਜ ਮੈਂਬਰੀ ਕਮੇਟੀ ਹੈ, ਤੁਸੀਂ ਭਰਤੀ ਸ਼ੁਰੂ ਕਰਨ ਜਾ ਰਹੇ ਹੋ। ਇਹ ਤਾਂ ਸੰਗਤ ਨਾਲ ਬਹੁਤ ਵੱਡਾ ਧਰੋਹ ਕਮਾ ਰਹੇ ਹੋ, ਸ਼੍ਰੀ ਅਕਾਲ ਤਖਤ ਸਾਹਿਬ ਨਾਲ ਬਹੁਤ ਵੱਡਾ ਧਰੋਹ ਕਮਾ ਰਹੇ ਹੋ। ਤੁਸੀਂ ਤਾਂ ਖੁਦ ਅਕਾਲ ਤਖਤ ਸਾਹਿਬ ਦੇ ਹੁਕਮ, ਜਿਹੜਾ ਹੁਕਮਨਾਮਾ ਹੈ, ਉਹਨੂੰ ਤੋੜ ਮਰੋੜ ਕੇ ਪੇਸ਼ ਕਰਨ ਦਾ ਬੱਜਰ ਗੁਨਾਹ ਕਰ ਰਹੇ ਹੋ ਤਾਂ ਤੁਸੀਂ।
ਦੂਜੀ ਚੀਜ਼ ਮੈਂ ਹਰਪ੍ਰੀਤ ਜੀ ਤੁਹਾਨੂੰ ਵੀ ਪੁੱਛਣੀ ਚਾਹੁੰਦਾ ਹੈ ਕਿ ਉਸ ਹੁਕਮਨਾਮੇ ਦੇ ਵਿੱਚ ਇਹ ਲਿਖਿਆ ਗਿਆ ਸੀ ਕਿ ਵੱਖ ਹੋਇਆ ਧੜਾ ਅਲੱਗ ਚੁੱਲ੍ਹਾ ਸਮੇਟੇ ਤੇ ਸ਼੍ਰੋਮਣੀ ਅਕਾਲੀ ਦੀ akali dal ਦੀ ਮਜ਼ਬੂਤੀ ਲਈ ਕਾਰਜ ਕਰੇ। ਇਹਨਾਂ ਦਾ ਵੱਖਰਾ ਸੁਰ ਰਾਗ ਮੀਡੀਆ ਵਿੱਚ ਨਹੀਂ ਜਾਣਾ ਚਾਹੀਦਾ, ਧਿਰਾਂ ਆਪਣੀ ਹਉਮੈ ਅਤੇ ਈਰਖਾ ਦਾ ਤਿਆਗ ਕਰਕੇ ਇਕੱਠੇ ਹੋ ਕੇ ਚੱਲਣ। ਤੇ ਤੁਸੀਂ ਤਾਂ ਅੱਜ ਇੱਕ ਵੱਖਰਾ ਚੁੱਲ੍ਹਾ ਆਪ ਸਥਾਪਿਤ ਕਰਨ ਜਾ ਰਹੇ ਹੋ ਉੱਥੇ। ਅਕਾਲ ਤਖਤ ਸਾਹਿਬ ਨੇ ਤਾਂ ਕਿਹਾ ਸੀ ਵੱਖਰਾ ਚੁੱਲ੍ਹਾ ਸਮੇਟੋ। ਭੂੰਦੜ ਸਾਹਿਬ ਨੇ ਉਸੇ ਭਾਵਨਾ ਦੀ ਕਦਰ ਕਰਦਿਆਂ, ਸਿੰਘ ਸਾਹਿਬ ਦੇ ਸੰਦੇਸ਼ ਦੀ ਕਦਰ ਕਰਦਿਆਂ ਪਹਿਲਾਂ ਵੀ ਅਪੀਲ ਕੀਤੀ ਸੀ, ਕੱਲ੍ਹ ਵੀ ਅਪੀਲ ਕੀਤੀ ਸ਼੍ਰੋਮਣੀ akali dal ਦੇ ਕਾਰਜਕਾਰੀ ਪ੍ਰਧਾਨ ਸਾਹਿਬ ਨੇ ਕਿ ਆਓ ਇਕੱਠੇ ਹੋਈਏ, ਭਰਤੀ ਕਰਨੀ ਹੈ akali dal ਦੇ ਦਫ਼ਤਰ ਚੋਂ ਸ਼੍ਰੋਮਣੀ akali dal ਦੀਆਂ ਪਰਚੀਆਂ ਲੈ ਕੇ ਜਾਓ, ਭਰਤੀ ਕਰੋ, ਪੰਜਾਬ ਦੀ ਖੇਤਰੀ ਪਾਰਟੀ ਨੂੰ, ਪੰਥ ਦੀ ਨੁਮਾਇੰਦਾ ਜਥੇਬੰਦੀ ਨੂੰ ਤਕੜਿਆਂ ਕਰੀਏ, ਬੜੀਆਂ ਵੱਡੀਆਂ ਚੁਣੌਤੀਆਂ। ਪਰ ਤੁਸੀਂ ਪਤਾ ਨਹੀਂ ਕਿਹਦੇ ਇਸ਼ਾਰੇ ਤੇ, ਕਿਹਦੇ ਏਜੰਡੇ ਤੇ ਕੰਮ ਕਰਦੇ ਆ ਸ਼੍ਰੋਮਣੀ akali dal ਨੂੰ ਕਮਜ਼ੋਰ ਕਰਨ ਵਾਸਤੇ ਅੱਜ ਉੱਥੇ ਇੱਕ ਨਵਾਂ ਚੁੱਲ੍ਹਾ ਸਥਾਪਿਤ ਕਰਕੇ ਤੇ ਉਹਦੇ ਵਿੱਚ ਅੱਗ ਲਾਉਣ ਦਾ ਕੰਮ ਅੱਜ ਤੁਸੀਂ ਕਰ ਰਹੇ ਹੋ ਗਿਆਨੀ ਹਰਪ੍ਰੀਤ ਜੀ। ਇਸ ਗੱਲ ਦਾ ਵੀ ਜਵਾਬ ਚਾਹੀਦਾ ਤੁਹਾਡੇ ਤੋਂ। ਤੀਜਾ ਸਵਾਲ ਮੇਰਾ ਵਿਸ਼ੇਸ਼ ਤੌਰ ਤੇ ਗਿਆਨੀ ਹਰਪ੍ਰੀਤ ਨੂੰ ਇੱਕ ਹੋਰ ਹੈ। ਜਿਸ ਦਿਨ ਦੋ ਦਸੰਬਰ ਨੂੰ ਇਹ ਸਾਰੇ ਲੀਡਰ ਸਾਹਿਬਾਨ ਪੇਸ਼ ਹੋਏ ਸੀ ਉੱਥੇ, ਉਸ ਦਿਨ ਕੁਝ ਲੀਡਰਾਂ ਨੂੰ, ਜਿਹਦੇ 'ਚ ਬਲਵੰਤ ਸਿੰਘ ਰਾਮੂਵਾਲੀਆ ਸੀ, ਸਰਸਾ ਸਾਹਿਬ ਸੀ, ਤੁਸੀਂ ਇਹ ਕਹਿ ਕੇ ਉੱਥੋਂ ਪਾਸੇ ਕਰਤਾ ਸੀ, ਉਹਨਾਂ ਨੂੰ ਕਹਿਤਾ ਸੀ ਵੀ ਤੁਸੀਂ ਇੱਥੇ ਸਜ਼ਾ ਨਹੀਂ ਤੁਹਾਨੂੰ ਲਾਈ ਲਾਈ ਜਾ ਸਕਦੀ, ਕਿਉਂਕਿ ਅਕਾਲ ਤਖਤ ਸਾਹਿਬ ਦੀ ਮਰਿਆਦਾ ਹੈ ਕਿ ਪਤਿਤ ਨੂੰ ਉੱਥੇ ਸਜ਼ਾ ਨਹੀਂ ਲਾ ਸਕਦੇ, ਤੁਸੀਂ ਦਾੜ੍ਹੀ ਰੰਗਦੇ ਹੋ, ਤੇ ਜੇ ਪਤਿਤ ਨੂੰ ਸਜ਼ਾ ਨਹੀਂ ਲਾਈ ਜਾ ਸਕਦੀ ਤੇ ਪਤਿਤ ਨੂੰ ਸੇਵਾ ਕਿਵੇਂ ਦਿੱਤੀ ਜਾ ਸਕਦੀ ਹੈ, ਸਨਮਾਨ ਕਿਵੇਂ ਦਿੱਤਾ ਜਾ ਸਕਦਾ ਅਕਾਲ ਤਖਤ ਸਾਹਿਬ ਤੋਂ? ਜਿਹੜੇ ਤੁਸੀਂ ਆ ਪੰਜ ਮੈਂਬਰੀ ਅੱਜ ਕਮੇਟੀ 'ਚ ਬੈਠੇ ਆ, ਅੰਮ੍ਰਿਤਧਾਰੀ ਗੁਰਸਿੱਖ ਦੱਸੋ ਇਹਨਾਂ 'ਚੋਂ ਕਿਹੜਾ? ਮੈਂ ਗਿਆਨੀ ਹਰਪ੍ਰੀਤ ਜੀ ਤੁਹਾਨੂੰ ਪੁੱਛਣਾ ਚਾਹੁੰਦਾ, ਤੁਸੀਂ ਨਾਂ ਪਾਏ ਹੈ ਨਾ, ਤੁਸੀਂ ਕਹਿੰਦੇ ਹੋ ਮੈਂ ਬਣਾਈ ਸੀ ਇਹ ਕਮੇਟੀ। ਕੋਈ ਦਾੜ੍ਹੀ ਰੰਗਦਾ, ਕੋਈ ਇਹਨਾਂ 'ਚੋਂ ਸ਼ਰਾਬ ਪੀਂਦਾ, ਪੂਰਨ ਗੁਰਸਿੱਖ ਦੱਸੋ ਇਹਨਾਂ 'ਚੋਂ ਕੌਣ ਹੈ? ਮੈਂ ਬੇਨਤੀ ਅਪੀਲ ਇਹਨਾਂ ਨੂੰ ਕਰਦਾ, ਬੜਾ ਛੋਟਾ ਇਹਨਾਂ ਤੋਂ, ਸਤਿਕਾਰ ਕਰਦਾ ਸਾਰਿਆਂ ਦਾ, ਕਿ ਅੱਜ ਜੇ ਤੁਹਾਡੀ ਮਨ 'ਚ ਇੱਛਾ ਹੈ ਕੌਮ ਦੀ ਅਗਵਾਈ ਕਰਨ ਦੀ, ਤੇ ਪਹਿਲਾਂ ਫਿਰ ਅੰਮ੍ਰਿਤ ਛਕ ਕੇ ਪੂਰਨ ਗੁਰਸਿੱਖ ਬਣ ਕੇ ਫਿਰ akali dal ਦੀ ਲੀਡਰਸ਼ਿਪ ਨੂੰ ਹਾਸਲ ਕਰਨ ਦੀ ਸੋਚ ਰੱਖਣੀ ਚਾਹੀਦੀ ਹੈ। ਇਹ ਮੇਰੀ ਇਹਨਾਂ ਨੂੰ ਅਪੀਲ ਹੈ। ਪਰ ਗਿਆਨੀ ਹਰਪ੍ਰੀਤ ਨੂੰ ਤੇ ਜਿਹੜੇ ਇਹਨਾਂ ਨੂੰ ਸਵਾਲ ਕੀਤੇ ਹੈ, ਮੈਂ ਆਸ ਕਰਦਾ ਕਿ ਇਹਨਾਂ ਸਵਾਲਾਂ ਦਾ ਜਵਾਬ ਜ਼ਰੂਰ ਮਿਲੇਗਾ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀ ਸੰਗਤ ਨੂੰ ਫਤਿਹ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੇਰਾ ਸੰਗਤ ਦੇ